ਤੇ ਸਵੇਰ ਦਾ ਟਾਈਮ ਆ, ਸਾਰੇ ਲੋਕ ਚਾਹ ਪਾਣੀ ਜਿਹੜਾ ਉਹ ਪੀ ਜਾਂਦੇ ਨੇ। ਕਾਫੀ ਚੜ੍ਹਾਈ ਆ ਗਈ ਜਿਹੜੀ, ਤੇ ਮੌਸਮ ਵੀ ਸਾਫ਼ ਹੋ ਚੱਲਿਆ। ਬਸ ਹੇਮਕੁੰਟ ਸਾਹਿਬ ਕੋਲੇ ਪਹੁੰਚ ਗਏ ਤੇ ਬਰਫ਼ ਹੈ ਜਿਹੜੀ ਆ ਗਈ ਜੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ ਹੋ ਗਿਆ ਤੇ ਚਾਰ ਵੱਜ ਕੇ ਪੰਜ ਮਿੰਟ ਆ ਜਿਹੜੇ ਹੋ ਚੁੱਕੇ ਨੇ। ਸਾਰੀ ਸੰਗਤ ਹੈ ਜਿਹੜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨ ਵਾਸਤੇ ਜਿਹੜੀ ਸਵੇਰੇ ਸਵੇਰੇ ਤਿਆਰ ਹੋ ਚੱਲੀ ਹੈ, ਕਿਉਂਕਿ ਸਵੇਰ ਦੇ ਚਾਰ ਵਜੇ ਸਾਰੇ ਲੋਕ ਨਹਾਉਣ ਇਸ਼ਨਾਨ ਕਰਨ ਲੱਗ ਜਾਂਦੇ ਨੇ। ਤੇ ਆਪਾਂ ਉੱਠੇ ਸੀਗੇ ਤਿੰਨ ਵਜੇ ਤੇ ਸਵੇਰੇ ਸਵੇਰੇ ਜਿਹੜੀ ਕਾਫੀ ਭੀੜ ਹੁੰਦੀ ਆ। ਤੁਸੀਂ ਜਿੰਨੀ ਛੇਤੀ ਉੱਠ ਖੜੋਗੇ ਉਨੀ ਤੁਹਾਨੂੰ ਘੱਟ ਭੀੜ ਮਿਲੂਗੀ, ਕਿਉਂਕਿ ਚਾਰ, ਪੰਜ, ਛੇ ਵਜੇ ਤੱਕ ਫੁੱਲ ਭੀੜ ਰਹਿੰਦੀ ਹੈ। ਤੇ ਤਿਆਰ ਆਪਾਂ ਹੋ ਗਏ, ਇਹ ਤੋਂ ਬਾਅਦ ਪੀਂਦੇ ਹਾਂ ਚਾਹ। ਚਾਹ ਪੀਣ ਤੋਂ ਬਾਅਦ ਫਿਰ ਚੱਲਾਂਗੇ ਜੀ ਅੱਗੇ, ਕਿਉਂਕਿ ਸਵੇਰੇ ਜਦੋਂ ਜਾਂਦੇ ਹੋ ਤਾਂ ਕੁਛ ਵੀ ਤੁਸੀਂ ਜਿਹੜਾ ਰੋਟੀ ਵਗੈਰਾ ਇੱਥੇ ਨਹੀਂ ਬਣਦੀ, ਸਿਰਫ ਚਾਹ ਪੀ ਕੇ ਹੀ ਜਿਹੜੀ ਸੰਗਤ ਆ ਉੱਪਰ ਨੂੰ ਜਾਂਦੀ ਹੈ ਤੇ ਥੱਲੇ ਆ ਕੇ ਜਿਹੜਾ ਪ੍ਰਸ਼ਾਦਾ ਉਹ ਛਕਿਆ ਜਾਂਦਾ। ਗਲਾਸ ਚੱਕ ਲਿਆਂਦੇ, ਇੱਥੋਂ ਪੀਂਦੇ ਚਾਹ। ਚਾਹ ਪੀਣ ਤੋਂ ਬਾਅਦ ਫਿਰ ਚੱਲਾਂਗੇ ਜੀ ਆਪਾਂ ਅੱਗੇ, ਕਿਉਂਕਿ ਵੱਡੀ ਕੇਨ ਭਰ ਕੇ ਰੱਖ ਦਿੱਤੀ ਜਾਂਦੀ ਹੈ ਜੀ ਤੇ ਲੋਕ ਗਲਾਸਾਂ ਵਿੱਚ ਚਾਹ ਪਾ ਪਾ ਕੇ ਜਿਹੜੇ ਉਹ ਪੀ ਜਾਂਦੇ ਨੇ। ਬਹੁਤ ਜ਼ਿਆਦਾ ਭੀੜ ਹੈ ਸਵੇਰ ਦੇ ਟਾਈਮ। ਤੇ ਉੱਧਰਲੇ ਪਾਸੇ ਲੰਗਰ ਹਾਲ ਆ, ਉਹ ਬੰਦ ਕੀਤਾ ਪਿਆ, ਕਿਉਂਕਿ ਸਵੇਰੇ ਸਵੇਰੇ ਲੰਗਰ ਦੀ ਜਿਹੜੀ ਸੇਵਾ ਉਹ ਨਹੀਂ ਚੱਲਦੀ, ਸਿਰਫ ਚਾਹ ਦੇ ਨਾਲ ਬਿਸਕੁਟ ਆ ਜਿਹੜੇ ਖਵਾਏ ਜਾਂਦੇ ਨੇ। ਤੇ ਇਹ ਦਰਖਤ ਆ ਜਿਹੜਾ ਤੁਹਾਨੂੰ ਇਤਿਹਾਸ ਦੱਸਿਆ ਸੀ। ਇੱਧਰਲੇ ਪਾਸੇ ਆ ਜਾਂਦੇ ਨੇ, ਉੱਪਰਲੇ ਪਾਸੇ ਸਰਾਵਾਂ ਤੇ ਹਾਲ। ਭੀੜ ਬਹੁਤ ਜ਼ਿਆਦਾ ਹੈ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ ਜਿਹੜਾ ਬਣਿਆ ਹੋਇਆ। ਮੱਥਾ ਟੇਕ ਕੇ ਤੇ ਫਿਰ ਇੱਥੋਂ ਨਿਕਲਦੇ ਹਾਂ ਜੀ ਆਪਾਂ ਬਾਹਰਲੇ ਪਾਸੇ। ਪੈਰ ਰੱਖਣ ਨੂੰ ਥਾਂ ਵੀ ਨਹੀਂ ਜੀ, ਦੇਖ ਲਓ ਮਾਰਨਿੰਗ ਮਾਰਨਿੰਗ ਇੰਨੀ ਜ਼ਿਆਦਾ ਭੀੜ ਹੈ ਨਾ। ਤੇ ਸਾਹਮਣੇ ਆ ਗਿਆ ਮੇਨ ਗੁਰਦੁਆਰਾ ਸਾਹਿਬ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਹੈਗਾ। ਤੇ ਸਵੇਰੇ ਜਿਹੜੀ ਸਾਰੀ ਸੰਗਤ ਹੈ, ਦੁਕਾਨਾਂ ਵਗੈਰਾ ਜਿਹੜੀਆਂ ਸੁਨੇਹੇ ਖੁੱਲ੍ਹ ਜਾਂਦੀਆਂ ਨੇ, ਕਿਉਂਕਿ ਲੋਕ ਪ੍ਰਸ਼ਾਦ ਵਗੈਰਾ ਲੈਂਦੇ ਨੇ। ਜੇ ਲੈ ਕੇ ਆਉਣਾ ਤਾਂ ਬਾਈ ਪ੍ਰਸ਼ਾਦ ਆਪਦਾ ਥੱਲੇ ਤੋਂ ਜਾਂ ਘਰੋਂ ਲੈ ਕੇ ਆਇਆ ਕਰੋ, ਕਿਉਂਕਿ ਜ਼ਿਆਦਾ ਵਜਨ ਨਹੀਂ ਹੁੰਦਾ ਪ੍ਰਸ਼ਾਦ ਦਾ। ਜੋ ਖਾਣ ਪੀਣ ਵਾਲੀਆਂ ਚੀਜ਼ਾਂ ਹੋਈਆਂ ਆਪਦੀਆਂ ਨਾਲ ਲੈ ਕੇ ਆਓ। ਸਵੇਰੇ ਸਵੇਰੇ ਇੱਥੇ ਜਿਹੜੀ ਜੈਕਟ ਦਾ ਜਿਹੜਾ ਤੁਸੀਂ ਕਿਰਾਏ 'ਤੇ ਵੀ ਲੈਣੀ ਹੈ ਨਾ, ਉਹਦਾ ਹੀ ਪੰਜ ਪੰਜ ਸੌ ਰੁਪਈਆ ਮੰਗੀ ਜਾਂਦੇ ਆ। ਫਿਲਹਾਲ ਇੰਨੀ ਜ਼ਿਆਦਾ ਠੰਡ ਨਹੀਂ ਹੈਗੀ ਗੀ ਇਸ ਵਾਰ, ਕਿਉਂਕਿ ਮੋਰਨਿੰਗ ਹੁੰਦੀ ਹੈਗੀ, ਕਿਰਾ ਅੱਧਾ ਘੰਟਾ ਠੰਡ ਲੱਗਦੀ ਆ, ਪਰ ਉਸ ਤੋਂ ਬਾਅਦ ਜਿਹੜੀ ਠੰਡ ਲੱਗਣੀ ਘੱਟ ਜਾਂਦੀ ਆ।
ਵੱਜ ਚੁੱਕੇ ਨੇ ਜੀ ਛੇ ਅਤੇ ਮੌਸਮ ਸਾਫ਼ ਹੋ ਗਿਆ ਅਤੇ ਲਗਭਗ ਆਪਾਂ ਕਿੱਲੋ ਡੇਢ ਕਿਲੋਮੀਟਰ ਬਾਟ ਆ ਗਏ ਹੋਵਾਂਗੇ। ਕਦੇ ਸਿੱਧੀ ਚੜ੍ਹਾਈ ਵੀ ਆ ਜਾਂਦੀ ਹੈ, ਪੌੜੀਆਂ ਵੀ ਆ ਜਾਂਦੀਆਂ ਨੇ। ਅਤੇ ਇੱਥੇ ਨਸ਼ੀਲੇ ਪਦਾਰਥੋਂ ਦਾ ਸੇਵਨ ਕਰਨਾ ਸਖਤ ਮਨ੍ਹਾ ਹੈ।
ਉੱਥੇ ਆ ਗਈ ਅੱਗੇ ਸੜਕ ਆਉਣ ਵਾਲੀ।
ਅਤੇ ਜ਼ਿਆਦਾਤਰ ਇੱਥੇ ਗੰਦ ਪੈਣ ਤੋਂ ਹੀ ਬਚਾਅ ਰੱਖਿਆ ਜਾਂਦਾ ਹੈਗਾ, ਕਿਉਂਕਿ ਥਾਂ ਥਾਂ 'ਤੇ ਕੂੜੇਦਾਨ ਬਣੇ ਹੋਏ ਨੇ।
ਉੱਥੇ ਹੋਰ ਐਂ ਚੱਲੀ ਜਾਂਦਾ ਤਾਂ ਬਈ ਯਾਰ ਕੰਮ।
ਅਤੇ ਕਈ ਥਾਂ 'ਤੇ ਜਿਹੜੀ ਉਤਰਾਅ ਵੀ ਆ ਜਾਂਦਾ ਅਤੇ ਫਿਰ ਕਈ ਥਾਂ 'ਤੇ ਚੜ੍ਹਾਈ ਵੀ ਆ ਜਾਂਦੀ ਹੈਗੀ। ਇਹ ਆਮ ਗੱਲ ਹੈਗੀ ਹਰੇਕ ਜਗ੍ਹਾ ਦੇ ਉੱਤੇ, ਭਾਵੇਂ ਤੁਸੀਂ ਥੱਲੇ ਤੋਂ ਸਫ਼ਰ ਕਰਕੇ ਆਓ ਅਤੇ ਭਾਵੇਂ ਸਫ਼ਰ ਕਰਕੇ ਆਓ ਤੁਸੀਂ ਤਾਹਾਂ ਤੋਂ। ਲੱਤਾਂ ਦੀ ਜਮਾਂ ਭਿਆਂ ਹੋਈ ਪਈ ਹੈ, ਕਿਉਂਕਿ ਕੱਲ੍ਹ ਵੀ ਤੁਰ ਕੇ ਆਏ ਸੀ ਅਤੇ ਸਵੇਰ ਦੇ ਅੱਜ ਵੀ ਤੁਰੇ ਜਾਂਦੇ ਹਾਂ। ਇੱਥੇ ਤੁਹਾਨੂੰ ਆਹ ਥੱਲੇ ਜਿਹੜਾ ਪੱਥਰ ਲੱਗਿਆ ਹੋਇਆ ਹੈਗਾ, ਇਹ ਪਹਾੜਾਂ ਦੇ ਨਾਲੋਂ ਵੱਢ ਵੱਢ ਕੇ ਜਿਹੜਾ ਇੱਥੇ ਪੱਥਰ ਆ ਉਹ ਚਿਣਿਆ ਜਾਂਦਾ ਹੈਗਾ। ਅਤੇ ਇੱਦਾਂ ਦਾ ਮਾਹੌਲ ਦਿਸਦਾ ਹੈਗਾ ਜੀ ਜਦੋਂ ਤੁਸੀਂ ਤਿੰਨ ਸਾਢੇ ਤਿੰਨ ਕਿਲੋਮੀਟਰ ਦੂਰ ਉੱਪਰ ਵਗ ਜਾਂਦੇ ਹੋ। ਬਹੁਤ ਜ਼ਿਆਦਾ ਹਰਿਆਲੀ ਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਅਤੇ ਮੀਂਹ ਦਾ ਮੌਸਮ ਕਦੇ ਵੀ ਹੋ ਜਾਂਦਾ, ਕੁਛ ਨਹੀਂ ਪਤਾ ਲੱਗਦਾ। ਅਤੇ ਜਿਹੜੇ ਆਹ ਪੱਥਰ ਨੇ ਇਹ ਤੁਹਾਨੂੰ ਲਗਭਗ ਹਰੇਕ ਜਗ੍ਹਾ ਦੇ ਉੱਤੇ ਹੀ ਦੇਖਣ ਨੂੰ ਮਿਲ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਪੱਟ ਪੱਟ ਕੇ ਜਿੱਥੇ ਟੁੱਟਿਆ ਹੁੰਦਾ ਗਾ ਉਹਨਾਂ ਥਾਵਾਂ ਨੂੰ ਭਰਿਆ ਜਾਂਦਾ ਗਾ। ਇਹ ਦੇਖੋ ਯਾਰ, ਆਪਾਂ ਉਹ ਬਿਲਕੁਲ ਥੱਲੇ ਜਗ੍ਹਾ ਤੋਂ ਆਏ ਸੀਗੇ ਅਤੇ ਗੇੜੇ ਖਾ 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 ਇੱਧਰਲੇ ਪਾਸੇ ਪੀਤੀ ਸੀਗੀ ਆਪਾਂ ਚਾਹ। ਅਤੇ ਕਾਫੀ ਵਧੀਆ ਜਿਹੜਾ ਮੌਸਮ ਉਹ ਹੋਇਆ ਪਿਆ ਗਾ। ਹੁਣ ਚੱਲਦੇ ਆਂਗੇ ਆਪਾਂ ਹੌਲੀ ਹੌਲੀ ਉੱਪਰ। ਦਮ ਬਹੁਤ ਚੜ੍ਹ ਜਾਂਦਾ ਯਾਰ, ਕਿਉਂਕਿ ਹੌਲੀ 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 ਸੰਗਤ ਆ ਜਿਹੜੀ ਜਾਈ ਜਾਂਦੀ ਆ। ਅਤੇ ਬਿਲਕੁਲ ਹੇਮਕੁੰਟ ਸਾਹਿਬ ਤੋਂ ਲਗਭਗ ਆਪਾਂ ਅੱਧਾ ਕਿਲੋਮੀਟਰ ਬਾਟ ਪਿੱਛੇ ਰਹਿ ਗਏ ਅਤੇ ਬਰਫ਼ ਹੈ ਅਤੇ ਜਿਹੜਾ ਪਾਣੀ ਹੈ ਪਿਘਲ ਪਿਘਲ ਕੇ ਥੱਲੇ ਆਈ ਜਾਂਦਾ ਬਰਫ਼ ਦੇ ਨਾਲ। ਅਤੇ ਆਹ ਦੇਖੋ ਸਾਰੀ ਦੀ ਸਾਰੀ ਬਰਫ਼ ਹੈ ਅਤੇ ਇਹੀ ਬਰਫ਼ ਹੈ ਜਿਹੜੀ ਇੱਥੋਂ ਪਿਘਲ ਕੇ ਗਾਹਾਂ ਪਾਣੀ ਬਣ ਜਾਂਦਾ ਅਤੇ ਇਹ ਦਰਿਆਵਾਂ ਜਾਂ ਨਦੀਆਂ ਦੇ ਵਿੱਚ ਹੁੰਦੀ ਹੁੰਦੀ ਦਰਿਆ 'ਚ ਰਲ ਜਾਂਦੀ ਹੈ। ਉੱਥੋਂ ਆਏ ਸੀਗੇ ਆਪਾਂ। ਆਹ ਦੇਖੋ ਇੱਧਰ ਬਰਫ਼ ਰਾਹ ਕੱਟ ਕੇ ਬਣਾਇਆ ਗਿਆ ਹੈਗਾ, ਹੌਲੀ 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 ਜਿਹੜਾ ਉਹ ਕਰਨਾ ਪੈਂਦਾ। ਜੇ ਤੁਸੀਂ ਤਿਲਕ ਗਏ ਇੱਧਰ ਥੱਲੇ ਜਾਓਗੇ ਤਾਂ ਥੱਲੇ ਕਿੰਨਾ ਡੂੰਘਾ ਗਾ ਸੋਚ ਵੀ ਨਹੀਂ ਸਕਦੇ ਤੁਸੀਂ। ਦੇਖੋ ਇੱਧਰ।
ਤੇ ਥੱਲੋਂ ਸੋਟੀ ਲਿਆਉਣੀ ਨਾ ਭੁੱਲਿਓ, ਕਿਉਂਕਿ ਸੋਟੀ ਨਾਲ ਬਚਾਅ ਬਹੁਤ ਰਹਿੰਦਾ ਗਾ। ਕਈ ਵਾਰ ਬਰਫ਼ 'ਤੇ ਤਿਲਕਦੇ ਹੋ ਤਾਂ ਬੰਦਾ ਜਿਹੜਾ ਸੋਟੀ ਆ ਉਹ ਲਾ ਲੈਂਦਾ ਗਾ। ਦੇਖੋ ਇੱਧਰ ਬਰਫ਼ ਢਿੱਗਾਂ ਨੂੰ ਕੱਟ ਕੱਟ ਕੇ ਜਿਹੜਾ ਰਾਹ ਗਾ ਉਹ ਬਣਾਇਆ ਗਿਆ ਗਾ। ਤਿਲਕਣ ਫਿਰ ਵੀ ਹੈਗੀ ਆ। ਤੇ ਲਗਭਗ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਦੇ ਬਿਲਕੁਲ ਕੋਲ। ਅੱਗੇ ਜਾ ਕੇ ਦੋ ਰਸਤੇ ਬਣ ਜਾਂਦੇ ਨੇ, ਭਾਵੇਂ ਉੱਤੋਂ ਦੀ ਆ ਜਾਓ ਉੱਧਰ ਦੀ ਤੇ ਭਾਵੇਂ ਪੌੜੀਆਂ ਚੜ੍ਹ ਕੇ ਆ ਜਾਓ। ਔਖਾ ਤੁਹਾਨੂੰ ਦੋਨੇ ਪਾਸੇ ਦੀ ਹੋਣਾ ਪੈਂਦਾ ਜੀ, ਕਿਉਂਕਿ ਇੱਧਰ ਜ਼ੋਰ ਵੱਧ ਲੱਗਦਾ, ਉੱਧਰ ਬਾਟ ਦੂਰ ਪੈਂਦੀ। ਤੇ ਇੱਥੇ ਹੀ ਕਰਦੇ ਹਾਂ ਜੀ ਬਲੌਗ ਨੂੰ ਖਤਮ, ਤੇ ਕੱਲ੍ਹ ਦਿਖਾਵਾਂਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ।
ਟੱਪੇ ਬਈ ਟੱਪ।